پھڑ لمے ول۔ اوئے، اوہ ویکھو، ایہہ شراب دی بوتل نہیں کولے؟
ہاں جی، ہاں جی۔
یار سامنے دھارمک ستھان آ۔
ہاں جی۔
ہیں؟ آئیں ماڑا جیہا۔ آہ کی آ؟ تینوں شرم آؤندی آ؟ سامਣੇ ਧਾਰਮਿਕ ਸਥਾਨ ਆ، ਤੂੰ ਬੋਤਲ ਲੈ ਕੇ ਖੜ੍ਹਾ ਆ۔ ਲਿਫਾਫੇ ਕੀ ਆ؟ ਦੇਖੀਂ ਕੀ ਇਹ ਚ?
ਬਈ ਇਹ ਤਾਂ ਅੰਡੇ ਆ।
ਤੈਨੂੰ ਸ਼ਰਮ ਹੈਗੀ ਮਾੜੀ ਮੋਟੀ? ਤੁਹਾਡੀ ਵਜ੍ਹਾ ਪੰਜਾਬੀ ਬਦਨਾਮ ਹੋਣ। ਫੜ ਲੰਮੇ ਵੱਲ। ਉਹ ਹਾਂ ਮੰਗੂ, ਉਹ ਮੇਰੀ ਗੱਲ ਸੁਣ, ਉਹ ਤੋਂ 10,000 ਮੰਗ ਲਾ। ਤੂੰ ਉਹਨੂੰ ਕਹਿ ਦੇ ਸਾਡੇ ਕੋਲ ਸਟਾਕ ਖਤਮ ਆ, ਮੈਨੂੰ ਪਤਾ 5000 ਦਾ ਆ, ਬੰਦਾ ਆਪਣੇ ਕਾਬੂ ਆਇਆ, ਇਹਨੇ ਰੇਂਕ ਕੇ 10,000 ਦੇ ਕੇ ਜਾਣਾ। ਹਾਂ, ਉਹਨੂੰ ਕਹਿ 10,000 ਆ, ਸਟਾਕ ਖਤਮ ਆ, ਅਸੀਂ ਤੈਨੂੰ ਕਿਸੇ ਤੋਂ ਲਿਆ ਕੇ ਦਿੰਦੇ ਆ। ਓਕੇ, ਠੀਕ ਆ। ਉਹ ਆ ਗਏ ਜੇ। ਓਏ ਆਪਾਂ ਉਹ ਜਗ੍ਹਾ ਲੈਣੀ ਆ, ਮੇਰੀ ਸੁਣ ਲੈ ਗੱਲ, ਆਪਾਂ ਜਗ੍ਹਾ ਲੈਣੀ ਉਹ, ਜੇ ਪਿਆਰ ਨਾਲ ਮੰਨਦਾ ਤਾਂ ਵੀ, ਨਹੀਂ ਤੇ ਚੱਕ ਕੇ ਸਮਾਨ ਬਾਹਰ ਮਾਰੋ, ਕਬਜ਼ਾ ਕਰ ਲਓ, ਉੱਤੇ ਆਪੇ ਗੱਲ ਕਰ ਲੂੰਗਾ। ਠੀਕ ਆ, ਓਕੇ। ਫੜ ਲੰਮੇ ਵੱਲ। ਓਏ, ਉਹ ਵੇਖੋ, ਇਹ ਸ਼ਰਾਬ ਦੀ ਬੋਤਲ ਨਹੀਂ ਕੋਲੇ?
ਹਾਂ ਜੀ, ਹਾਂ ਜੀ।
ਯਾਰ ਸਾਹਮਣੇ ਧਾਰਮਿਕ ਸਥਾਨ ਆ।
ਹਾਂ ਜੀ।
ਹੈਂ? ਆਈਂ ਮਾੜਾ ਜਿਹਾ। ਆਹ ਕੀ ਆ? ਤੈਨੂੰ ਸ਼ਰਮ ਆਉਂਦੀ ਆ? ਸਾਹਮਣੇ ਧਾਰਮਿਕ ਸਥਾਨ ਆ, ਤੂੰ ਬੋਤਲ ਲੈ ਕੇ ਖੜ੍ਹਾ ਆ। ਲਿਫਾਫੇ ਕੀ ਆ? ਦੇਖੀਂ ਕੀ ਇਹ ਚ?
ਬਈ ਇਹ ਤਾਂ ਅੰਡੇ ਆ।
ਤੈਨੂੰ ਸ਼ਰਮ ਹੈਗੀ ਮਾੜੀ ਮੋਟੀ? ਤੁਹਾਡੀ ਵਜ੍ਹਾ ਪੰਜਾਬੀ ਬਦਨਾਮ ਹੋਣ। ਫੜ ਲੰਮੇ ਵੱਲ। ਉਹ ਹਾਂ ਮੰਗੂ, ਉਹ ਮੇਰੀ ਗੱਲ ਸੁਣ, ਉਹ ਤੋਂ 10,000 ਮੰਗ ਲਾ। ਤੂੰ ਉਹਨੂੰ ਕਹਿ ਦੇ ਸਾਡੇ ਕੋਲ ਸਟਾਕ ਖਤਮ ਆ, ਮੈਨੂੰ ਪਤਾ 5000 ਦਾ ਆ, ਬੰਦਾ ਆਪਣੇ ਕਾਬੂ ਆਇਆ, ਇਹਨੇ ਰੇਂਕ ਕੇ 10,000 ਦੇ ਕੇ ਜਾਣਾ। ਹਾਂ, ਉਹਨੂੰ ਕਹਿ 10,000 ਆ, ਸਟਾਕ ਖਤਮ ਆ, ਅਸੀਂ ਤੈਨੂੰ ਕਿਸੇ ਤੋਂ ਲਿਆ ਕੇ ਦਿੰਦੇ ਆ। ਓਕੇ, ਠੀਕ ਆ। ਉਹ ਆ ਗਏ ਜੇ। ਓਏ ਆਪਾਂ ਉਹ ਜਗ੍ਹਾ ਲੈਣੀ ਆ, ਮੇਰੀ ਸੁਣ ਲੈ ਗੱਲ, ਆਪਾਂ ਜਗ੍ਹਾ ਲੈਣੀ ਉਹ, ਜੇ ਪਿਆਰ ਨਾਲ ਮੰਨਦਾ ਤਾਂ ਵੀ, ਨਹੀਂ ਤੇ ਚੱਕ ਕੇ ਸਮਾਨ ਬਾਹਰ ਮਾਰੋ, ਕਬਜ਼ਾ ਕਰ ਲਓ, ਉੱਤੇ ਆਪੇ ਗੱਲ ਕਰ ਲੂੰਗਾ। ਠੀਕ ਆ, ਓਕੇ।